ਜ਼ਮੀਨਾਂ ਦੇ ਰੌਲੇ ਨਹੀਂ ਦੇਖੇ ਘਰਾਂ 'ਚ?
ਹੂੰ।
ਮੈਂ ਤਾਂ ਦੇਖਿਆ। ਗੈਂਗ ਤਾਂ ਕੋਈ ਬੁਰਾ ਸ਼ਬਦ ਨਹੀਂ, ਗੈਂਗ ਤਾਂ ਇੱਕ ਗਰੁੱਪ, ਚਾਰ ਜਣੇ ਇਕੱਠੇ ਆ ਤਾਂ ਇਹ ਗੈਂਗ ਹੈ, ਆ ਸਾਡਾ ਗੈਂਗ ਹੈ।
ਹੂੰ। Gangland ਦੇ ਘੇਰੇ 'ਚ ਫਿੱਟ ਹੋ ਤੁਸੀਂ, ਆ ਰਹੇ ਹੋ ਇਦਾਂ ਦੇ ਹਾਲਾਤਾਂ 'ਚ, ਇਦਾਂ ਦੀਆਂ ਫਿਲਮਾਂ 'ਚ?
ਹਾਂ ਬਿਲਕੁਲ, ਫਿਲਮ ਫਿਲਮ ਹੈ, ਫਿਲਮ entertainment ਲਈ ਬਣਦੀ ਆ।
ਹੂੰ।
ਮੈਨੂੰ ਨਹੀਂ ਲੱਗਦਾ ਜਿਵੇਂ ਆਪਾਂ ਸਾਰੇ ਕਹਿ ਦਿੰਦੇ ਆ, ਜਾਂ ਹੋ ਸਕਦਾ ਤੁਹਾਡਾ ਕੁਐਸਚਨ ਵੀ ਹੋ ਸਕਦਾ ਅਗਲਾ ਵੀ ਵੀ ਕੀ ਸਿੱਖਿਆ ਦਿੰਦੀ ਹੈ ਜਾਂ ਕੀ।
ਹੂੰ।
ਫਿਲਮ entertainment ਦਾ ਸਾਧਨ ਆ, ਫਿਲਮ ਸਿੱਖਿਆ ਦੇਣ ਦਾ ਸਾਧਨ ਨਹੀਂ ਹੈਗੀ।
ਹੂੰ। ਹੂੰ।
ਫਿਲਮ ਇਸ ਲਈ ਹੈ ਕਿ ਤੁਸੀਂ ਜਾਓ, ਐਂਟਰਟੇਨ ਹੋ, ਦੋ ਘੰਟੇ ਵੇਖੋ। ਪਰ ਉਹਦੇ ਬਾਵਜੂਦ ਵੀ ਜਿਹੜੀ ਫਿਲਮ ਹੈ, ਤੁਸੀਂ ਜਿਸ ਵੇਲੇ ਤੱਕ ਪੂਰੀ ਫਿਲਮ ਦੇਖ ਕੇ ਨਿਕਲੋਗੇ, ਕਦੇ ਵੀ ਫਿਲਮ ਨੇ ਤੁਹਾਨੂੰ ਇਹ ਨਹੀਂ ਕਿਹਾ ਕਿ ਆਹ ਬੁਰਾ ਕੰਮ ਕਰੋ।
ਹੂੰ।
ਐਂਡ ਤੱਕ ਜਾਂਦੇ ਜਾਂਦੇ ਫਿਲਮ ਤੁਹਾਨੂੰ ਦੱਸ ਦਿੰਦੀ ਹੈ ਕਿ ਆਹ ਕੰਮ 'ਚ ਮਤਲਬ ਬੁਰਾਈ ਆ, ਨਹੀਂ ਕਰਨਾ ਚਾਹੀਦਾ, ਜਾਂ ਇਹੋ ਜਿਹੇ ਕੰਮ ਦਾ ਅੰਤ ਆਹ ਹੁੰਦਾ।
ਹੂੰ। ਹੂੰ।
ਉਹ ਵੱਖ ਗੱਲ ਆ ਕਿ ਫਿਲਮ ਸੇਧ ਦਿੰਦੀ ਹੈ, ਪਰ ਇਹ ਕੋਈ ਜ਼ਿੰਮੇਵਾਰੀ ਨਹੀਂ ਤੁਸੀਂ ਸੁੱਟ ਸਕਦੇ ਕਿ ਫਿਲਮ ਕੀ ਸਿਖਾਉਂਦੀ ਹੈ।
ਨਹੀਂ ਪਰ ਪਰ ਹੂੰ। ਨਹੀਂ, ਪਰ ਆਪਾਂ ਇਹ ਵੀ ਹੈ, ਜਿਵੇਂ ਜਿਵੇਂ ਗਾਣਿਆਂ ਦੀ ਵੀ ਗੱਲ ਕਰੀਏ ਜਾਂ ਹੋਰ ਵੀ ਪਾਸੇ, ਤਾਂ ਫਿਰ ਉਸ ਚੀਜ਼ ਨੂੰ ਤੁਸੀਂ ਕਿਵੇਂ ਮੰਨਦੇ ਹੋ ਵੀ ਜਿਹੜਾ ਇੱਕ ਕਲਾਕਾਰ ਉੱਠ ਕੇ ਕਹਿ ਜਾਂਦਾ ਵੀ ਤੜਕੇ ਉੱਠੀਦਾ, ਗੋਲਾ ਅਫੀਮ ਦਾ ਖਾ ਲਈਦਾ, ਐਨਕਾਂ ਲਾ ਲਈਦੀਆਂ, ਗੱਡੀ 'ਚ ਘੁੰਮ ਲਈਦਾ ਤੇ ਫਿਰ ਮਸ਼ੂਕ ਵੀ ਬਿਠਾ ਲਈਦੀ ਆ, ਤੁਸੀਂ ਉਸ ਚੀਜ਼ ਨੂੰ ਮੰਨਦੇ ਹੋ ਵੀ ਜੇ ਉਹ ਸਮਾਜ ਨਹੀਂ ਸਾਡਾ ਤਾਂ ਫਿਰ ਇਹ ਵੀ ਸਮਾਜ ਤਾਂ ਨਹੀਂ ਨਾ ਸਾਡਾ, ਵੀ ਕੋਈ ਇੰਨਾ ਵੀ ਵੈਲੀਪੁਣਾ, ਇੰਨਾ ਵੀ ਬਦਮਾਸ਼ਪੁਣਾ?
ਨਹੀਂ, ਇਹ ਵੈਲੀਪੁਣਾ ਬਦਮਾਸ਼ਪੁਣੇ ਦੀ ਕਹਾਣੀ ਨਹੀਂ ਕਿ ਜਿਵੇਂ ਤੁਸੀਂ ਕਿਹਾ ਆਪਾਂ ਪਿੰਡਾਂ ਚੋਂ ਆਏ ਆ, ਕੀ ਸਾਡੇ ਘਰਾਂ 'ਚ ਸ਼ਰੀਕੇਬਾਜ਼ੀ ਨਹੀਂ ਸੀ?
ਹੂੰ।
ਕੀ ਅਸੀਂ ਜ਼ਮੀਨਾਂ ਦੇ ਰੌਲੇ ਨਹੀਂ ਦੇਖੇ ਘਰਾਂ 'ਚ?
ਹੂੰ।
ਮੈਂ ਤਾਂ ਦੇਖਿਆ।
ਹੂੰ।
ਹੁੰਦੀ ਹੈ ਨਾ ਸ਼ਰੀਕੇਬਾਜ਼ੀ।
ਹੂੰ। ਹੂੰ।
ਸ਼ਰੀਕੇਬਾਜ਼ੀ ਧੜੇ, ਹਨਾ, ਜਾਂ ਧੜੇ ਕਹਿ ਲਓ, ਜਾਂ ਇੱਕ ਆਹ ਪਾਰਟੀ, ਇੱਕ ਆਹ ਪਾਰਟੀ, ਉਸੇ ਨੂੰ ਗੈਂਗ ਕਿਹਾ ਜਾਂਦਾ।
ਹੂੰ। ਗਰੁੱਪ ਗਰੁੱਪਿਜ਼ਮ ਲਾ ਲਓ। ਹੂੰ।
ਬਸ ਉਹੀ ਗੱਲ ਆ, ਪਰਿਵਾਰ ਦੀ ਗੱਲ ਆ। ਇਹ ਕੋਈ ਗਲੋਰੀਫਾਈ ਨਹੀਂ ਕੀਤਾ ਜਾ ਰਿਹਾ ਵੀ ਭਾਈ ਗੈਂਗਸਟਰ ਨੇ ਜਾਂ ਆਏ ਨੇ, ਇਹੋ ਜਿਹਾ ਕੁਛ ਨਹੀਂ, ਇੱਕ ਪਰਿਵਾਰ ਦੀ ਕਹਾਣੀ ਆ।
ਹੂੰ।
ਉਹ ਮੈਨੂੰ ਲੱਗਦਾ ਕਿ ਜਿਹੜਾ ਗੈਂਗ ਵਰਡ ਨੂੰ ਨੈਗੇਟਿਵ ਤਰੀਕੇ ਨਾਲ ਮੀਡੀਆ ਵੱਲੋਂ ਇਸ ਤਰੀਕੇ ਨਾਲ ਬਣਾ ਦਿੱਤਾ ਗਿਆ ਕਿ ਸਾਨੂੰ ਗੈਂਗ ਲੱਗਣ ਲੱਗ ਗਿਆ ਵੀ ਸ਼ਾਇਦ ਕੋਈ ਬੁਰਾ ਸ਼ਬਦ ਆ।
ਹੂੰ।
ਗੈਂਗ ਤਾਂ ਕੋਈ ਬੁਰਾ ਸ਼ਬਦ ਨਹੀਂ, ਗੈਂਗ ਤਾਂ ਇੱਕ ਗਰੁੱਪ, ਜੇ ਅਸੀਂ ਚਾਰ ਜਣੇ ਇਕੱਠੇ ਹਾਂ ਤਾਂ ਇਹ ਗੈਂਗ ਹੈ, ਆਹ ਸਾਡਾ ਗੈਂਗ ਹੈ, ਹਨਾ।
ਹੂੰ। ਹੂੰ।
ਗੈਂਗ ਤਾਂ ਇਹ ਸ਼ਬਦ ਆ।
ਅੱਛਾ, ਤੁਹਾਡਾ ਫਿਲਮ ਦੇ ਵਿੱਚ ਕੀ ਕਿਰਦਾਰ ਆ? Gangland ਫਿਲਮ ਤੁਹਾਡੇ ਹਿੱਸੇ ਆਈ ਆ, ਕਿਉਂਕਿ ਆਮ ਤੌਰ ਤੇ ਹੁਣ ਜਦੋਂ Kul Sidhu ਆ ਤਾਂ ਲੋਕਾਂ ਨੂੰ ਐਂ ਲੱਗਣ ਲੱਗ ਪਿਆ ਵੀ ਜਿਵੇਂ ਗੁੱਗੂ ਗਿੱਲ ਸਾਹਿਬ ਬੰਦੂਕ ਬਿਨਾਂ ਨਹੀਂ ਜੱਚਦੇ, ਤਾਂ ਉਵੇਂ Kul Sidhu ਦੇ ਹੱਥ ਦੇ ਵਿੱਚ ਵੀ ਕੋਈ ਨਾ ਕੋਈ ਹਥਿਆਰ ਹੁੰਦਾ ਹੀ ਆ, ਕਦੇ ਦਾਤ ਕਦੇ ਦਾਤ ਫੜਾ ਦਿੰਦੇ ਆ, ਕਦੇ ਕਸੀਆ, ਕਦੇ ਟਕੂਆ। ਹੁਣ ਇਸ ਫਿਲਮ ਦੇ ਵਿੱਚ ਵੀ ਪਿਸਤੌਲ ਚਲਾਉਂਦੇ ਨਜ਼ਰ ਆਉਂਗੇ?
ਇਸ ਫਿਲਮ 'ਚ ਮੇਰਾ ਬਹੁਤ ਛੋਟਾ ਕਰੈਕਟਰ ਆ, ਪਰ ਬਹੁਤ ਇੰਪੋਰਟੈਂਟ।
ਹੂੰ।
ਮੈਨੂੰ ਲੱਗਦਾ ਕਿ ਇੰਪੋਰਟੈਂਸ ਲੈਂਥ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਆ, ਕਿਉਂਕਿ ਕਈ ਵਾਰੀ ਤੁਸੀਂ ਪੂਰੀ ਫਿਲਮ 'ਚ ਵੀ ਹੋ ਤਾਂ ਇੰਪੈਕਟ ਨਾ ਛੱਡ ਕੇ ਜਾਓ, ਫਿਰ ਕੋਈ ਮਤਲਬ ਨਹੀਂ।
ਹੂੰ।
ਮੇਰੇ ਲਈ ਹੁੰਦਾ ਕਿ ਕਰਨ ਨੂੰ ਕੀ ਆ, ਔਰ ਉਹ ਬਹੁਤ ਇੰਪੋਰਟੈਂਟ ਹੈ।
ਹੂੰ। ਹੂੰ।
ਜਦੋਂ ਫਿਲਮ ਨੂੰ ਪਿਆਰ ਮਿਲੂਗਾ, ਫਿਲਮ ਅੱਗੇ ਚੱਲੂਗੀ, ਤਾਂ ਜਦੋਂ ਇਹਦਾ ਪਾਰਟ ਟੂ ਵੀ ਬਣੂਗਾ, ਜਦੋਂ ਜੇ ਸਾਨੂੰ ਆਡੀਅੰਸ ਪਿਆਰ ਦਿੰਦੀ ਹੈ ਤਾਂ ਇਹਦਾ ਪਾਰਟ ਟੂ ਬਣੂਗਾ, ਔਰ ਪਾਰਟ ਟੂ ਦੇ ਵਿੱਚ ਇਹ ਕਰੈਕਟਰ, ਮੇਰੇ ਵਾਲਾ ਕਰੈਕਟਰ ਹੋਰ ਵੱਡਾ ਹੋ ਕੇ ਕੰਟੀਨਿਊ ਚੱਲੂਗਾ।
ਹੂੰ। ਹੂੰ। ਹੂੰ।